आप देख रहे हो Daily Public Live।
Pathankot police ਵੱਲੋਂ ਸ਼ਿਮਲਾ ਪਹਾੜੀ ਦੇ ਅਵਾਰਾਗਰਦੀ ਕਰਨ ਦੇ ਦੋਸ਼ ਵਿੱਚ ਸੱਤ ਅੱਠ ਨੌਜਵਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਬ੍ਰਹਮ ਦੱਤ ਨੇ ਦੱਸਿਆ, ਐਸਐਸਪੀ ਪਠਾਨਕੋਟ ਦੇ ਨਿਰਦੇਸ਼ਾਂ ਅਨੁਸਾਰ ਜਿਹੜੇ ਯੁਵਕ ਪਾਰਕਾਂ ਵਿੱਚ ਅਵਾਰਾਗਰਦੀ ਕਰਦੇ ਹਨ ਜਾਂ ਵਿਹਲੇ ਬੈਠ ਕੇ ਨਸ਼ੇ ਕਰਦੇ ਹਨ, ਉਹਨਾਂ ਦੀ ਧਰਪਕੜ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਉਹਨਾਂ ਦੀ ਟੀਮ ਵੱਲੋਂ ਅੱਜ ਸ਼ਿਮਲਾ ਪਹਾੜੀ ਤੋਂ ਸੱਤ ਤੋਂ ਅੱਠ ਯੁਵਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ, ਜਿਨ੍ਹਾਂ ਨੂੰ ਐਸਐਚਓ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਅਗਲੀ ਕਾਨੂੰਨੀ ਕਾਰਵਾਈ ਐਸਐਚਓ ਸਾਹਿਬ ਜਾਂਚ ਦੇ ਬਾਅਦ ਕਰਨਗੇ। ਉਹਨਾਂ ਨੌਜਵਾਨਾਂ ਨੂੰ ਮੈਸੇਜ ਦਿੱਤਾ ਹੈ ਕਿ ਪਾਰਕਾਂ ਸੈਰ ਕਰਨ ਲਈ ਬਣੀਆਂ ਹੋਈਆਂ ਹਨ, ਜਿਹੜਾ ਵੀ ਨੌਜਵਾਨ ਪਾਰਕਾਂ 'ਚ ਅਵਾਰਾਗਰਦੀ ਜਾਂ ਨਸ਼ਾ ਕਰਦਾ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੀਆਂ ਸਾਡੀਆਂ ਪਾਰਕਿੰਗਾਂ ਨੇ ਸ਼ਹਿਰ ਦੇ ਵਿੱਚ, ਉੱਥੇ ਜਿਹੜੇ ਅਵਾਰਾ ਜਾਂ ਲਾ ਲਓ ਜਾਂ ਵਿਹਲੇ ਬੱਚੇ ਜਿਹੜੇ ਉੱਥੇ ਬੈਠਦੇ ਆ, ਉਹਨਾਂ ਨੂੰ ਆਪਾਂ ਜਿਹੜੀ ਅੱਜ ਦਬਿਸ਼ ਦਿੱਤੀ ਆ। ਉੱਥੇ ਉਹਨਾਂ ਦੇ ਖਿਲਾਫ ਜਿਹੜੀ ਉਹਨਾਂ ਨੂੰ ਫੜ ਕੇ ਲਿਆ ਕੇ ਆਏ ਆ ਆਪਾਂ ਸੱਤ ਅੱਠ ਮੁੰਡਿਆਂ ਨੂੰ, ਤੇ ਉਹਨਾਂ ਦੇ ਖਿਲਾਫ ਜਿਹੜੀ ਉਹ ਐਸਐਚਓ ਸਾਹਿਬ ਜਿਹੜੇ ਨੇ ਉਹ ਜਾਂਚ ਕਰ ਰਹੇ ਨੇ, ਤੇ ਜਿਹੜਾ ਵੀ ਉਹਨਾਂ ਦੇ ਵਿੱਚੋਂ ਜੋ ਜੋ ਵੀ ਜਿਸ ਤਰ੍ਹਾਂ ਦਾ ਹੋਏਗਾ, ਉਹ ਕਾਰਵਾਈ ਜਿਹੜੀ ਉਹਨਾਂ ਦੇ ਖਿਲਾਫ ਕੀਤੀ ਜਾਏਗੀ। ਤੇ ਬਾਕੀ ਅਸੀਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਵੀ ਕੋਈ ਬੱਚੇ ਇਦਾਂ ਪਾਰਕਿੰਗਾਂ ਦੇ ਵਿੱਚ ਜਾ ਕੇ ਬੈਠਦੇ ਨੇ, ਜੇ ਤੇ ਸੈਰ ਕਰਨ ਜਾਣਾ ਫੇਰ ਤੇ ਜਾਓ, ਤੇ ਜੇ ਇਸ ਤਰ੍ਹਾਂ ਕੋਈ ਗਲਤ ਕੰਮ ਕਰਨ ਵਾਸਤੇ ਜਾਣਾ ਜਾਂ ਕੋਈ ਨਸ਼ਾ ਕਰਨ ਵਾਸਤੇ ਜਾਂ ਦੂਸਰਾ, ਉਹ ਨਹੀਂ ਆਪਾਂ ਜਾਣ ਦਿਆਂਗੇ ਉੱਥੇ। ਉਹਨਾਂ ਦੇ ਆਪਾਂ ਹੁਣ ਰੋਜ਼ ਹੀ ਇਹਨਾਂ ਦੀ ਕਾਰਵਾਈ ਜਿਹੜੀ ਉਹ ਕਰਾਂਗੇ। ਤੇ ਬਾਕੀ ਪੜ੍ਹਾਈ ਕਰੋ ਆਪਣੀ ਜਾਂ ਕੋਈ ਹੋਰ ਕੋਈ ਕੰਮ ਕਰੋ, ਬਾਕੀ ਇਸ ਤਰ੍ਹਾਂ ਦੀ ਜਗ੍ਹਾ ਤੇ ਆ ਕੇ ਪਾਰਕਾਂ ਦੇ ਵਿੱਚ ਆਣ ਕੇ ਜਿਹੜੇ ਕੋਈ ਸਹੀ ਬੰਦੇ ਸੈਰ ਕਰਦੇ, ਉਹਨਾਂ ਨੂੰ ਵੀ ਡਿਸਟਰਬ ਨਾ ਕੀਤਾ ਜਾਵੇ। ਤੇ ਜਿਹੜੇ ਇਹੋ ਜਿਹੇ ਕੋਈ ਨਸ਼ਾ ਪੱਤਾ ਕੋਈ ਕਰਨ ਵਾਲੇ ਬੱਚੇ ਜਾਂ ਕੋਈ ਜਾਂਦੇ ਨੇ, ਇਹ ਬਿਲਕੁਲ ਬਰਾਏ ਮਿਹਰਬਾਨੀ ਨਾ ਜਾਣ ਉੱਥੇ, ਆਪਣਾ ਕਾਰੋਬਾਰ ਕਰਨ, ਕਾਰੋਬਾਰ ਕਰਨ ਤੇ ਨਾਲ ਆਪਣਾ ਜਿਹੜਾ ਵੀ ਕੋਈ ਪੜ੍ਹਾਈ ਕਰਦਾ ਪੜ੍ਹਾਈ ਕਰੇ। ਤੇ ਇਹ ਨਸ਼ਿਆਂ ਵਾਲੇ ਪਾਸਿਓਂ ਬਿਲਕੁਲ ਹੀ ਇਧਰੋਂ ਜਿਹੜਾ ਇਹਨਾਂ ਬੱਚਿਆਂ ਨੂੰ ਹਟਣਾ ਚਾਹੀਦਾ, ਤਾਂ ਜੋ ਸਾਡਾ ਜਿਹੜਾ ਸਮਾਜ ਆ ਉਹ ਵਧੀਆ ਤਰੀਕੇ ਦੇ ਨਾਲ।
ਸਰ, ਜਿਹੜੇ ਫੜੇ ਨੇ ਕਿਹੜੀ ਕਾਰਵਾਈ?
ਇਹਨਾਂ ਦੇ ਦੇਖੋ ਜੀ, ਚੈੱਕ ਕਰ ਰਹੇ ਨੇ ਐਸਐਸ ਐਸਐਚਓ ਸਾਹਿਬ, ਤੇ ਬਾਕੀ ਜੋ ਜੋ ਵੀ ਇਹਨਾਂ ਦੇ ਖਿਲਾਫ ਬਣਦਾ ਹੋਏਗਾ ਕਾਰਵਾਈ ਉਹ ਕਰਾਂਗੇ ਜ਼ਰੂਰ।